4 ਵਜੇ 50 ਮਿੰਟ ਦੇ ਵਿੱਚ ਕਰੀਬ ਕਰੀਬ ਬਹੁਤ ਵੱਡੀ ਇੱਕ ਰੌਸ਼ਨੀ ਲਾਈਟ ਦੀ ਜਿਹੜੀ ਮਤਲਬ ਕਿ ਦੇਖਣ ਨੂੰ ਮਿਲੀ। ਅਕਾ ਰਾਜੂ ਬਾਹਰ ਨਿਕਲ ਕੇ ਆਪਾਂ ਦੇਖਦੇ ਹਾਂ ਤੇ ਬਹੁਤ ਜ਼ਿਆਦਾ ਧੂਆ ਪਾਉਂ ਉੱਠਦਾ। ਵੀ ਆਪਾਂ ਕਿ ਮਜ਼ਹਲ کہہ ਸਕਦੇ ਡਿੱਗੀ ਹੈ। ਡਿਫਿਊਜ਼ ਨਹੀਂ ਪਾ ਕਿਹਾ ਸਤਿਵੇ ਹੋ ਗਈ ਉੱਤੇ ਹੋਈ ਇੱਥੇ ਡਿੱਗੀ ਹੈ। ਇਹਦੇ ਲਾਗੇ ਲਾਗੇ ਨਿੱਕੇ ਨਿੱਕੇ ਜਿਹੜੇ ਹੋਰ ਵੀ ਟੁਕੜੇ ਜਿਹੜੇ ਪਏ ਨੇ। ਜਿਨ੍ਹਾਂ ਨੇ ਦੇਖੋ ਕੁਮਾਦ ਵੀ ਸਾਰਾ ਸਾੜ ਦਿੱਤਾ ਲੱਗੇ ਲਾਈਨ ਜਿਹੜੀ ਆ ਸਾਡੀ ਬਿਜਲੀ ਵਾਲੀਆਂ ਤਾਰਾਂ ਜਿਹੜੀਆਂ ਉਹ ਵੀ ਤੋੜ ਦਿੱਤੀਆਂ ਨੇ ਟਰਾਂਸਫਾਰਮ ਸਾਡਾ ਪਾਟ ਗਿਆ ਮਿਲੇ ਆਰਮੀ ਵਾਲੇ ਆਏ ਸੀ ਕਿਸੇ ਕੋ ਇੱਥੇ ਸਾਰਿਆਂ ਨੂੰ ਮਨਾ ਕਰਕੇ ਵੀ ਕੋਈ ਅੰਦਰ ਨਾ ਜਾਵੇ ਹੋ ਸਕਦਾ ਕਿ ਅੰਦਰ ਦਸ ਗਈ ਹੋਵੇ ਮਦਦ ਟੋਆ ਹੀ ਬਹੁਤ ਵੱਡਾ ਵਾ 15 ਫੁੱਟ ਦਾ ਟੋਆ ਹੈ ਔਰ 30 ਤੋਂ 35 ਫੁੱਟ ਦਾ ਜਿਹੜਾ ਕਿ ਘੇਰਾ ਉਹਦਾ ਚੌੜਾ ਇੱਥੇ ਦੇਖਿਆ 4:50 ਮਿੰਟ ਦੇ ਵਿੱਚ ਕਰੀਬ ਕਰੀਬ ਬਹੁਤ ਵੱਡੀ ਇੱਕ ਰੌਸ਼ਨੀ ਲਾਈਟ ਦੀ ਜਿਹੜੀ ਬਲਕਿ ਦੇਖਣ ਨੂੰ ਮਿਲੀ ਜਦੋਂ ਇੱਥੇ ਡਿੱਗਦੀ ਹੈ ਤੇ ਬਹੁਤ ਵੱਡਾ ਬਲਾਸਟ ਹੁੰਦਾ ਬੜੀ ਫਲੈਸ਼ ਪਰ ਪਤਾ ਨਹੀਂ ਲੱਗਦਾ ਵੀ ਕਿੱਥੇ ਹੋਇਆ ਕਿੱਥੇ ਰਿਹਾ ਜਦੋਂ ਘਰਾਂ ਜੋ ਬਾਹਰ ਨਿਕਲ ਕੇ ਆਪਾਂ ਦੇਖਦੇ ਹਾਂ ਤੇ ਬਹੁਤ ਜ਼ਿਆਦਾ ਧੂਆਂ ਪਾਉਂ ਉੱਠਦਾ ਧਸ ਉੱਠਦੀ ਹੈ ਫਿਰ ਜਦੋਂ ਇਹ ਆਸ-ਆਸਤਾ ਜਦੋਂ ਕਿ ਡਰਦਿਆ ਮਾਹੌਲ ਵੀ ਬਣਿਆ ਸੀਗਾ ਕਿ ਕਿਤੇ ਹੋਰ ਨਾ ਕੁਝ ਹੋ ਜੇ ਕਿਤੇ ਹੋਰ ਨਾ ਕੁਝ ਹੋ ਜਾਵੇ ਔਰ ਬਹੁਤ ਵੱਡੀ ਆਪਾਂ ਕਿ ਮਜ਼ਾਹਿਲ ਕਹਿ ਸਕਦੇ ਡਿੱਗੀ ਹੈ ਡਿਫਿਊਜ਼ ਨਹੀਂ ਆਪਾਂ ਕਹਿੰਦੇ ਵੀ ਹੋ ਗਈ ਉੱਤੇ ਹੋਈ ਇੱਥੇ ਡਿੱਗੀ ਹੈ ਇਹਦੇ ਲੱਗੇ ਲੱਗੇ ਨਿੱਕੇ ਨਿੱਕੇ ਜਿਹੜੇ ਹੋਰ ਵੀ ਟੁਕੜੇ ਜਿਹੜੇ ਪਏ ਨੇ ਜਿਨ੍ਹਾਂ ਨੇ ਦੇਖੋ ਕੁਮਾਦ ਵੀ ਸਾਰਾ ਸਾੜ ਦਿੱਤਾ ਲੱਗੇ ਲਾਈਨ ਜਿਹੜੀ ਆ ਸਾਡੀ ਬਿਜਲੀ ਵਾਲੀਆਂ ਤਾਰਾਂ ਜਿਹੜੀਆਂ ਉਹ ਵੀ ਤੋੜ ਦਿੱਤੀਆਂ ਨੇ ਟਰਾਂਸਫਾਰਮ ਸਾਡਾ ਪਾੜ ਗਿਆ ਉਹਦਾ ਤੇਲ ਵਗ ਰਿਹਾ ਤੇ ਕਾਫੀ ਨੁਕਸਾਨ ਹੋਇਆ ਔਰ ਡਰ ਦਾ ਮਾਹੌਲ ਵੀ ਪੂਰਾ ਬਣਿਆ ਹੋਇਆ ਲੋਕ ਸ ਇਹ ਜੋ ਕੁਝ ਕੁ ਮਿਲੇਗੀ ਬਜਰ ਛੋਟੇ ਛੋਟੇ ਮਿਲੇ ਆਰਮੀ ਵਾਲੇ ਆਏ ਸੀ ਕਿਸਰੇ ਉਹ ਇੱਥੇ ਸਾਰਿਆਂ ਨੂੰ ਮਨਾ ਕਰਕੇ ਵੀ ਕੋਈ ਅੰਦਰ ਨਾ ਜਾਵੇ ਹੋ ਸਕਦਾ ਕਿ ਅੰਦਰ ਦਸ ਗਈ ਹੋਵੇ ਮਜ਼ਾ ਤੋ ਵਈ ਬਹੁਤ ਵੱਡਾ ਵਾ 15 ਫੁੱਟ ਦਾ ਟੂਆ ਜੀ ਹਾਂ ਔਰ 30 ਤੋਂ 35 ਫੁੱਟ ਦਾ ਜਿਹੜਾ ਕਿ ਘੇਰਾ ਉਹਦਾ ਚੌੜਾ ਔਰ ਕਿੱਥੋਂ ਤੱਕ ਦੇਖੋ ਤੁਸੀਂ 15 15 ਫੁੱਟ ਬਾਹਰ ਨੂੰ ਮਿੱਟੀ ਚੱਕ ਕੇ ਮਾਰੀ ਹਨ ਕਿੜੇ ਕਿੜੇ ਮੋਟੇ ਤੇ ਤੇ ਚੀਨ ਦਾ دہشت ਪਾਈ ਹੈ دہشت ਪੂਰੀ ਪੈ ਗਈ دہشت ਪੂਰੀ ਪੈ ਗਈ ਜੀ ਬਹੁਤ ਜਿਆਦਾ ਲੋਕ ਇਲਾਕੇ ਵਿੱਚ 4:50 ਵਜੇ ਦੇ ਕਰੀਬ ਇਹ ਤਮਾਕਾ ਹੋਇਆ ਜਿੱਥੋਂ ਮੈਂ ਕਨਵਨ 15 ਕਿਲੋਮੀਟਰ ਕਰੀਬ ਹੈ ਇੰਨਾ ਤਮਾਕਾ ਸੀ ਮੈਸਰ ਕਰਿਆ ਸੀ ਵੀ ਇੰਨਾ ਤਮਾਕਾ ਸੀ ਪੀ ਸੱਤਾ ਵੀ ਹਿੱਲ ਗਈਆਂ ਸ਼ੀਸ਼ੇ ਬਹੁਤ ਖੜਖੜ ਦੀ ਆਵਾਜ਼ ਆਈ ਹੈ ਤੇ ਸਾਰੇ ਇਲਾਕੇ 'ਚ ਬਹੁਤ ਸਾਮਲਾ ਹਾਲ ਬਣ ਗਿਆ ਇਸ ਚੀਜ਼ ਨਾਲ ਪੰਜ ਲਗਾਤਾਰ ਤਮਾਕੇ ਹੋਏ ਇਹ ਪਿੰਡ ਸਿਸਰਾ ਜੀ ਪੈਣੀ ਮੀਆਂ ਖਾਂ ਠਾਣਾ ਪਿੰਡਾ ਜਿਲ੍ਹਾ ਗੁਰਦਾਸਪੁਰ ਹਾਂਜੀ ਧਮਾਕਾ ਨਾ ਕਾਫੀ ਲੋਕਾਂ 'ਚ ਮਾਹੌਲ ਕਦ ਦਾ ਬਹੁਤ ਮੈਂ ਕਹਿੰਦਾ ਮਾਹੌਲ ਤੇ ਡਰ ਦਾ ਮਾਹੌਲ ਬਣ ਗਿਆ ਜੀ ਲੋਕ ਤੇ ਤੰਤਾ ਲੱਗਾ ਪਿਆ ਜੀ ਦੇਖ ਦੇਖ ਕੇ ਜਾਂਦੇ ਨੇ ਸਾਮੇ ਪੈ ਨੇ ਆਪਣੇ ਘਰਾਂ ਚ ਚਲੇ ਗਏ ਦੇਖੋ ਜੀ ਇਹ ਜੋ ਬਲਾਸਟ ਹੋਇਆ ਵਾ ਸਵੇਰੇ ਇਹ 4:50 ਦੇ ਹੋਇਆ ਆਪਣਾ ਅਸ਼ੋਕ ਨਾਮ ਦਾ ਜੀ ਕੀ ਆਪਣਾ ਨਾਮ ਕੀ ਕਰਨਾ ਹੈ ਮੇਰਾ ਬਲਵਿੰਦਰ ਸਿੰਘ ਸਾਹਿਬ ਕਾ ਸਰਪੰਚ ਪਿੰਡ ਰਾਜਪੁਰਾ ਮੇਰਾ ਇਹ ਤਕਰੀਬਨ 10 ਕਿਲੋਮੀਟਰ ਪਿੰਡ ਪੈਂਦਾ ਤੇ ਸਵੇਰੇ 4:50 ਦੇ ਤਕਰੀਬਨ ਇਹ ਧਮਾਕਾ ਹੋਇਆ ਇਹ ਪੰਜ ਧਮਾਕੇ ਹੋਏ ਨੇ ਜੋ ਕਿ ਸਭ ਤੋਂ ਵੱਡਾ ਜੋ ਬਲਾਸਟ ਹੋਇਆ ਇਹ ਵਾਲਾ ਹੋਇਆ ਇਹ ਜੋ तकरीबन 15 20 ਫੁੱਟ ਡੂੰਗਾ ਤੇ 30 35 ਫੁੱਟ ਚੜਾਈ ਦੇ ਵਿੱਚ ਇਹ ਜੋ ਤਮਾਕਾ ਹੋਇਆ ਲੱਗੇ ਟਰਾਂਸਫਰਮ ਹੈਗਾ ਟਰਾਂਸਫਰਮ ਪਟ ਗਿਆ ਉਹਦਾ ਤੇਲ ਵਗ ਰਿਹਾ ਹਾਈ ਬੋਲਡਰ ਦੀਆਂ ਤਾਰਾਂ ਟੁੱਟ ਗਈਆਂ ਨੇ ਕਮਾਰ ਦਾ ਗੰਨੇ ਦਾ ਖੇਤ ਹੈਗਾ ਉਹ ਨੁਕਸਾਨ ਹੋ ਗਿਆ ਤੇ ਦੇਖੋ ਸਭ ਤੋਂ ਵੱਡੀ ਇਹ ਗੱਲ ਹੈਗੀ ਹੈ ਕਿ ਜਾਨੀਮਾਲੀ ਨੁਕਸਾਨ ਜੋ ਹੈ ਕਿ ਉਹ ਨਹੀਂ ਹੋਇਆ ਕਿਉਂਕਿ ਪਿੰਡ ਤੋਂ ਤਕਰੀਬਨ ਪੰਜ ਚਾਰ ਕਿਲੇ ਸਾਈਡ ਤੇ ਹੋਇਆ ਜੋ ਤਮਾਕਾ ਹੋਇਆ ਜੇਕਰ ਪਿੰਡ ਦੇ ਵਿੱਚ ਹੋ ਜਾਂਦਾ ਤੇ ਬਹੁਤ ਹੀ ਜਾਨੀਮਾਲੀ ਨੁਕਸਾਨ ਹੋ ਸਕਦਾ ਸੀਗਾ ਤੇ ਜੋ ਪ੍ਰਮਾਤਮਾ ਨੇ ਇਹ ਹੱਥ ਦੇ ਕੇ ਰੱਖ ਲਿਆ ਕਿ ਪਿੰਡ ਦੇ ਵਿੱਚ ਨਹੀਂ ਹੋਇਆ ਲਾਗੇ ਗੁਰਦੁਆਰਾ ਸਾਹਿਬ ਹੈਗਾ ਰੈਸ਼ ਹੈਗੀ ਹੈ ਇਹ ਜੋ ਲਾਗੇ ਕੋਠੀ ਹੈਗੀ ਹੈ ਇਹ ਕੋਠੀ ਦੇ ਸਾਰੇ ਸ਼ੀਸ਼ੇ ਟੁੱਟ ਚੁੱਕੇ ਨੇ ਸ਼ੀਸ਼ੇ ਟੁੱਟ ਚੁੱਕੇ ਨੇ ਸਾਰੇ ਦਰਵਾਜ਼ੇ ਟੁੱਟ ਚੁੱਕੇ ਨੇ ਤੇ ਇਹ ਤਕਰੀਬਨ ਕੋ ਦੋ ਕਿਲੇ ਹੈਗਾ ਇਹ ਜੋ ਕੋਠੀ ਆ ਗਈ ਹੈ ਦੋ ਕਿੱਲੇ ਹਟਮੀਆਂ ਇਹ ਜਿੱਥੇ ਬਲਾਸਟ ਹੋਇਆ ਉਹਦੇ ਸਾਰੇ ਸ਼ੀਸ਼ੇ ਟੁੱਟ ਚੁੱਕੇ ਨੇ ਉਹਦੇ ਸਾਰੇ ਦਰਵਾਜ਼ੇ ਟੁੱਟ ਚੁੱਕੇ ਨੇ ਹਾਂਜੀ ਤੇ ਇਸ ਗੱਲ ਦਾ ਥੋੜਾ ਬਚਾਅ ਹੋ ਗਿਆ ਕਿ ਪਰਮਾਤਮਾ ਨੇ ਬਚਾਅ ਕਰ ਦਿੱਤਾ ਕਿ ਰੈਸ਼ੀ ਇਲਾਕੇ ਦੇ ਵਿੱਚ ਨਹੀਂ ਆ ਥੋੜਾ ਬਾਹਰ ਹੋਇਆ ਤੇ ਇਸ ਕਰਕੇ ਜਾਨੀ ਮਾਲੀ ਨੁਕਸਾਨ ਹੋ ਤੋ ਬਚਾਅ ਹੋ ਗਿਆ ਇਹ ਭਾਈ ਜੀ ਸਵੇਰੇ 4:30 ਤੋਂ 5 ਵਜੇ ਦਾ ਟਾਈਮ ਹੋਣਾ ਜਦੋਂ ਇੱਥੇ ਕੋਈ ਆਵਾਜ਼ ਆਈ ਧਮਾਕੇ ਦੀ ਤੇ ਨਾਲ ਹੀ ਪੁਰਸਾ ਦੀ ਪਾਰਟੀ ਤੇ ਹੀ ਆ ਗਿਆ ਉਸਨੇ ਵੀ ਬਾਕੀ ਅਫਸਰ ਆਏ ਆ ਜਿਹੜੇ ਆਰਮੀ ਦੇ ਅਫਸਰ ਆਏ ਜਾਂ ਸੀਮਾ ਦੇ ਅਫਸਰ ਆਏ ਆ। ਹਾਂ। ਫੜੇ ਥਮੱਕੇ ਕਿੰਨੇ ਥਮੱਕੇ ਹੋਏ ਜੀ? ਇਹ ਕੋਈ 3-4 ਥਮੱਕੇ ਹੋਏ ਜੀ। ਅੱਛਾ ਤੇ ਕਾਹਦੇ ਲੱਗਦੇ ਆ? ਇਹਦੇ ਬਾਰੇ ਅਫਸਰਾਂ ਨੂੰ ਪਤਾ ਹੋਏਗਾ ਵੀ ਕਿਹਦੇ ਬਾਰੇ ਕੀ ਹੈ। ਜਨ ਇੰਸਪੈਕਟਰ ਦੱਸ ਸਕਦੇ ਆ ਵੀ ਇਹਦੇ ਬਾਰੇ ਕੀ ਗੱਲਬਾਤ ਹੈ। ਅੱਛਾ। ਮਾ ਕੇ 4-5 ਹੋਏ ਨੇ। ਘਰ ਦਾ ਨੁਕਸਾਨ ਕਿੰਨਾ ਹੋਇਆ? ਨਹੀਂ ਘਰ ਦਾ ਨਹੀਂ ਇਹ ਕਿੱਤਾਂ ਦੇ ਵਿੱਚ ਇਨਸਾਨ ਆ ਗਏ।